ਧੁੱਪ ਚੜ੍ਹਦੀ ਜਾਣ ਡਈ ਆ, ਓਏ ਪਾਣੀ ਦਾ ਵੀ ਕਰ ਹੀ ਲਈਏ। ਕੀ ਬੰਦਾ ਕਰੇ ਜੇ ਇਹ ਵੀ ਨਾ ਹੁਣ ਤੇ ਖਰਚ ਪੱਠਾ ਕਿੱਥੋਂ ਚੱਲੇ ਹੈਂ। ਚੱਲ ਪਰੇ ਹੋ, ਅੱਗੇ ਹੋ ਜਾ, ਅੱਗੇ ਹੋ ਜਾ। ਚੱਲ ਚੱਲ।
ਦਲਜੀਤ ਦੇ ਡੈਡੀ।
ਹਾਂ, ਕੀ ਗੱਲ ਵਾ?
ਗੱਲ ਸੁਣੋ ਮੇਰੀ।
ਉਹ ਯਾਰ ਮੈਨੂੰ ਇੱਕ ਫੇਰਾ ਲਾ ਆਉਂਦੇ ਰੇੜੀ ਦਾ।
ਅਜੇ ਗੋਹਾ ਸੁੱਟਣ ਡੇ ਜੇ?
ਓਏ ਆਹੋ, ਹੋਰ ਕੀ ਕਰਨਾ ਵਾ?
ਚੱਲ ਮੈਂ ਆ ਗਈ ਆ। ਮੈਂ ਕੀ ਆਖਿਆ ਜੇ?
ਹਾਂ ਦੱਸ।
ਅੱਜ ਨਾ ਦਸ ਕੁ ਮਿੰਟ ਨਾ ਮੇਰੇ ਨਾਲ ਸ਼ਹਿਰ ਚੱਲੋ।
ਕਿਉਂ, ਕੋਈ ਜ਼ਰੂਰੀ ਕੰਮ ਆ?
ਆਹੋ ਜ਼ਰੂਰੀ ਆ। ਪਤਾ ਕੀ ਗੱਲ ਵਾ?
ਹਾਂ।
ਉਦਣ ਮੈਂ ਗਈ ਸੀ ਨਾ ਕੁਰਸੀਆਂ ਦੇਣ, ਤੇ ਮੈਨੂੰ ਫੇਰ ਬੜੀਆਂ ਗੱਲਾਂ ਕੀਤੀਆਂ ਰਮਨ ਨੇ।
ਆਹੋ।
ਹੈਂ?
ਚੱਲ ਜਾ ਦਫਾ ਕਰ, ਦਾ ਸੁਭਾਅ ਹੀ ਇਸ ਤਰ੍ਹਾਂ ਦਾ ਵਾ।
ਚੱਲ ਅੱਜ ਦੁੱਧ ਦੇ ਪੈਸੇ ਮਿਲੇ ਆ ਨਾ, ਤੇ ਏਦਾਂ ਕਰੀਏ ਕਿ ਬਹੁਤੀਆਂ ਨਾ ਲਈਏ, ਦੋ ਦੋ ਕਰਕੇ ਲੈ ਆਈਏ ਕੁਰਸੀਆਂ।
ਆਹੋ। ਦੋਵਾਂ ਦਾ ਕੀ ਲਿਆਉਣਾ, ਮੈਂ ਕਹਿੰਦਾ ਫਿਰ ਜੇ ਲਿਆਉਣੀ ਆ ਤੇ ਚਾਰ ਹੀ ਲੈ ਆਉਂਦੇ।
ਐਵੇਂ ਨਾ ਪੰਡ ਚੁੱਕਿਆ ਕਰੋ ਸਿਰ ਤੇ।
ਹੈਂ?
ਜੇ ਇੱਕ ਅੱਧੀ ਵਾਰ ਧੀ ਆ ਗਈ ਫੇਰਾ ਮਾਰਨ ਤੇ ਫਿਰ ਵੀ ਪੈਸੇ ਚਾਹੀਦੇ ਆ, ਤੇ ਅਸੀਂ ਵੀ ਤੇ ਸੁੱਖ ਨਾਲ ਜਾਣਾ ਹੀ ਆ ਉਹਦੇ ਸਹੁਰੇ।
ਓਏ ਆਹੋ ਗੱਲ ਤੇ
ਆਪਾਂ ਵੀ ਫੇਰਾ ਫੂਰਾ ਮਾਰ ਆਵਾਂਗੇ ਇੱਕ ਵਾਰੀ ਜਾ ਕੇ, ਫਿਰ ਅਗਲਿਆਂ ਨੇ ਕਹਿਣਾ ਵਾ, ਉਹਦੀ ਸੱਸ ਨੇ ਕਹਿਣਾ ਵਾ ਵੀ ਮਾਂ ਪਿਓ ਇੰਨੇ ਜੋਗਾ ਵੀ ਨੀ ਮਗਰ ਨਹੀਂ ਆਉਂਦੇ ਇਹਦੇ।
ਹਾਂ।
ਹੈਂ?
ਉਹ ਨਹੀਂ ਨਹੀਂ, ਜਾਣਾ ਤਾਂ ਪੈਂਦਾ ਹੀ ਆ।
ਜੇ ਧੀ ਪੁੱਤ ਵਿਆਹ ਦੀਏ ਨਾ ਤਾਂ ਮਗਰ ਫੇਰਾ ਜ਼ਰੂਰ ਮਾਰਨਾ ਚਾਹੀਦਾ ਵਾ।
ਓਏ ਆਹੋ ਤੇ ਗੱਲ ਤੇ ਠੀਕ ਆ।
ਠੀਕ ਆ ਨਾ?
ਤੂੰ ਦੱਸ ਵੀ ਸ਼ਹਿਰ ਕੀ ਕੰਮ ਆ?
ਸ਼ਹਿਰ ਮੈਂ ਕਿਹਾ ਚੱਲ ਕੁਰਸੀਆਂ ਕਰਸੀਆਂ ਲੈ ਆਈਏ ਆਪਣੀਆਂ।
ਹੋਰ ਕੋਈ ਕੰਮ ਹੈਗਾ?
ਨਹੀਂ, ਹੋਰ ਤਾਂ ਨਹੀਂ ਹੈਗਾ ਕੋਈ ਵੀ।
ਸਪੈਸ਼ਲ ਇਸੇ ਕੰਮ ਆ ਰਹੇ ਤੇ ਜਾਣਾ?
ਆਹੋ ਆਹੋ।
ਹੈਂ?
ਤੇ ਕੀ ਆਂਦੇ ਤੁਸੀਂ, ਚੱਲੀਏ ਫਿਰ ਕਿ ਨਹੀਂ?
ਚੱਲ ਮੈਂ ਮੈਨੂੰ ਆਹ ਮਾੜਾ ਜਿਹਾ ਕਿੱਦਾਂ ਫੇਰਾ ਲਾ ਆਉਂਦੇ ਰੂੜੀ ਤੇ ਤੇ ਮੈਂ ਮੁੜ ਕੇ ਨਹਾ ਧੋ ਕੇ ਤੇ ਹੈਂ ਨਹਾ ਧੋ ਕੇ ਦਸ ਮਿੰਟ ਲੱਗ ਜਾਣੇ ਆ।
ਚੱਲ ਸੁੱਟ ਲਓ ਤੁਸੀਂ ਤੇ ਮੈਂ ਵੀ ਉਹ ਥਾਂ ਹੁੰਜਣੀ, ਮੈਂ ਵੀ ਹੁੰਜੀ ਲਵਾਂ। ਆਹੋ ਠੀਕ ਵਾ।
ਹੁਣ ਇਸ ਤਰ੍ਹਾਂ ਕਿਹੜਾ ਇੱਥੋਂ ਸਿੱਧਾ ਇਸ ਤਰ੍ਹਾਂ ਹੀ ਚੱਲ ਜਾਣਾ ਵਾ।
ਚੱਲ ਕਰ ਲਓ ਫਿਰ।
ਠੀਕ ਨੀ? ਆਹੋ ਚੱਲ ਤੂੰ ਮੂੰਹ ਹੱਥ ਧੋ ਲਾ ਫਿਰ। ਹੈਂ?
ਚੰਗਾ ਚੰਗਾ।
ਆਹੋ।
ਬਚੀਆਂ ਕਿ ਟੁੱਟ ਗਈਆਂ ਵਾ?
ਅਜੇ ਤਾਂ ਬਚੀਆਂ ਹੀ ਲੱਗਦੀਆਂ ਵਾ।
ਇਕੱਠੀਆਂ ਕਰਕੇ ਲਈ ਆਉਂਦੀ ਆ ਨਾ।
ਤੇ ਕੀ ਕਰਾਂ ਹੁਣ, ਜਦੋਂ ਮੰਗਣ ਹੀ ਆ ਗਈ ਤੇ ਕੀ ਜਵਾਬ ਦੇਵਾਂ ਉਹਨੂੰ ਫਿਰ ਮੈਂ?
ਉਹ ਉਹਨੂੰ ਜਵਾਬ ਦੇ ਜਦੋਂ ਸਭ ਕੁਝ ਤੇਰਾ ਟੁੱਟ ਗਿਆ ਤੇ ਉਹ ਤਾਂ ਮੰਗਣਾ ਸਾਡੇ ਘਰ ਆ ਜਾਂਦੀ ਤੇ ਅਸੀਂ ਕਿਹਦੇ ਘਰ ਜਾਣਾ ਵਾ?
ਮੇਰੀ ਗੱਲ ਸੁਣੋ, ਇੰਨੀਆਂ ਸਿਫਤਾਂ ਕਰਨ ਡਈ ਸੀ, ਉਹਦਾ ਜਵਾਈ ਇਹਦਾ ਸੋਹਣਾ ਵਾ। ਮੈਂ ਕੰਧ ਥਾਣੀ ਵੇਖਿਆ ਸੀਗਾ।
ਅੱਛਾ।
ਤੇ ਮੈਨੂੰ ਤੇ ਇਹ ਸਮਝ ਨਹੀਂ ਆਉਂਦੀ ਉਹਨਾਂ ਨੇ ਭੁੱਖੇ ਨੰਗੇ ਕੀ ਲੱਭ ਲਏ। ਚੰਗੇ ਭਲੇ ਬੰਦੇ ਆ, ਪੈਲੀ ਬੰਨਾ ਵੀ ਆਂਦੀ ਬੜਾ ਵਾ, ਘਰ ਬਾਰ ਵੀ ਚੰਗਾ ਵਾ, ਉਹ ਕਾਹਤੇ ਡਿੱਗ ਗਏ?
ਰਮਨ, ਉਹਨਾਂ ਕੁੜੀ ਵੇਖੀ ਵੀ ਕੁੜੀ ਸੋਹਣੀ ਸੁਨੱਖੀ ਆ ਤੇ ਉਹਨਾਂ ਘਰ
ਆਹ ਕੁੜੀ ਬੜੀ ਸੋਹਣੀ ਐ ਇਹਦੀ, ਕੁੜੀ ਸੋਹਣੀ ਵੇਖੀ ਉਹਨਾਂ ਨਹੀਂ, ਕੁੜੀ ਵੇਖੀ ਤੇ ਘਰ ਨਹੀਂ ਵੇਖਿਆ।
ਚੰਗੀ ਭਲੀ ਹੈਗੀ, ਮੂੰਹ ਮੱਥੇ ਲੱਗਦੀ ਹੋਰ।
ਉਹ ਤੇ ਲੀੜਾ ਕੱਪੜਾ ਪਾਏ ਸੱਜਦੇ ਆ, ਤੇ ਇਹ ਕੀ ਆ, ਇਹਨੇ ਚੁੰਨੀ ਕੋਟਾਂ ਦੀ ਲਈ ਹੁੰਦੀ, ਕੀ ਬਣੀ ਹੁੰਦੀ ਆ ਇਹ, ਨਾ ਕੱਖ ਨਾ ਪੱਤ।
ਉਹ ਨਾਲੇ ਰਮਨ, ਇਹ ਸੰਜੋਗ ਹੁੰਦੇ ਆ, ਤੈਨੂੰ ਇਹ ਗੱਲ ਦਾ ਪਤਾ ਵਾ, ਸਾਰੀ ਗੱਲ ਦਾ ਤੈਨੂੰ ਪਤਾ ਵਾ।
ਮੈਂ ਫਿਰ ਕਿਹਾ, ਮੈਂ ਕਿਹਾ ਕੌਣ ਆਇਆ ਸੀ, ਸੱਸ ਵੀ ਆਈ ਸੀ? ਨਹੀਂ, ਮੇਰਾ ਜਵਾਈ ਆਇਆ ਸੀ ਤੇ ਨਾਲ ਉਹਦਾ ਭਰਾ ਆਇਆ ਸੀ। ਮੈਂ ਕਿਹਾ ਫੇਰ ਤੇ ਸੇਵਾ ਬੜੀ ਕੀਤੀ ਹੋਣੀ ਆ, ਜਵਾਈ ਤੇ ਨਿੱਤ ਆਉਣਾ ਤੇ ਜਵਾਈ ਦਾ ਭਾਈ ਤਾਂ ਕਦੀ ਕਦੀ ਆਉਣਾ। ਆਹੋ, ਦੋ ਕਿਸਮ ਦੇ ਪਕੌੜੇ ਕੱਢੇ ਸੀ, ਨਾ ਰੋਟੀ ਪਾਣੀ ਬਣਾਇਆ, ਅਸੀਂ ਗਰੀਬਾਂ ਨੇ ਕੀ ਖਵਾਲਣਾ। ਮੈਂ ਕਿਹਾ ਸੱਸ ਨਹੀਂ ਆਈ? ਇਹ ਨਹੀਂ, ਸੱਸ ਨਹੀਂ ਸੀ ਆਈ, ਉਹਨਾਂ ਦਾ ਕਾਰੋਬਾਰ ਹੀ ਬੜਾ ਵਾ। ਘੜੀ ਘੜੀ ਇਹੋ ਗੱਲਾਂ ਸੁਣਾਉਂਦੀ। ਮੈਂ ਆਹੋ,
ਓਏ ਉਹਨੇ ਵੇਖਿਆ ਨਾ ਵੀ ਸੱਸ ਨੇ ਆਣ ਕੇ ਗੱਲਾਂ ਕਰਨੀਆਂ, ਮੂੰਹ ਵਟਣਾ।
ਨਾਲੇ ਮੈਂ ਕਿਹਾ ਜਿੰਨਾ ਕੁ ਤੇਰਾ ਕਾਰੋਬਾਰ ਉਨਾ ਕੁ ਉਹਨਾਂ ਦਾ ਹੋਣਾ ਵਾ, ਤੇਰਾ ਥੋੜਾ ਵਾ, ਤੇਰਾ ਹੀ ਨੀ ਮੁੱਕਦਾ।
ਆਹੋ, ਤੇਰੇ ਘਰ ਵੀ ਟਰੱਕ ਲੱਗੇ ਰਹਿੰਦੇ ਆ।
ਆਹੋ, ਇਹੋ ਜਿਹੀਆਂ ਗੱਲਾਂ ਡਈ ਸੀ ਕਰਨ।
ਸਿਫਤ ਤੇ ਉਹਨੇ ਆਪਣੇ ਕੁੜਮਾਂ ਦੀ ਕਰਨੀ ਸੀ ਤੇਰੇ ਲਾਗੇ।
ਆਹ ਥੋੜੀਆਂ ਸਿਫਤਾਂ ਡਈ ਸੀਗੀ ਕਿਤੇ ਕਰਨ, ਘਰ ਹੀ ਬੜਾ ਵੱਡਾ ਵਾ। ਮੈਂ ਤਾਂ ਕਹਿ ਹੀ ਦਿੱਤਾ, ਮੈਂ ਕਿਹਾ ਜਿੱਦਣ ਨਾ ਆਏ ਸੀਗੇ ਫੇਰਾ ਪਾਉਣ, ਉਦੋਂ ਮੈਂ ਕਿਹਾ ਮੈਂ ਵੇਖੀ, ਮੈਂ ਵੀ ਸ਼ਹਿਰੋਂ ਆਉਂਦੀ ਹਾਂ, ਸੱਸ ਮੈਂ ਕਿਹਾ ਮਜਾਜਣ ਜੀ ਲੱਗਦੀ ਆ।
ਹੂੰ।
ਨਹੀਂ ਨਹੀਂ ਭੈਣ ਜੀ, ਓਦਾਂ ਹੀ ਲੱਗਦਾ ਵਾ, ਤੁਹਾਨੂੰ ਪਤਾ ਹੀ ਆ ਵੱਡਾ ਘਰਾਂ ਦੇ ਏਦਾਂ ਦੇ ਹੁੰਦੇ ਆ। ਮੈਂ ਕਿਹਾ ਏਦਾਂ ਦੇ ਨਹੀਂ ਹੁੰਦੇ। ਨਹੀਂ ਨਹੀਂ, ਬੜਾ ਚੰਗਾ ਸੁਭਾਅ ਵਾ, ਜਦੋਂ ਹੁਣ ਆਉਣਗੇ ਨਾ ਤੁਹਾਨੂੰ ਮੈਂ ਆਵਾਜ਼ ਮਾਰੂੰਗੀ। ਮੈਂ ਕਿਹਾ ਕੋਈ ਨੀ ਮਾਰਿਓ ਮੈਨੂੰ ਆਵਾਜ਼, ਮੈਂ ਵੀ ਮਿਲ ਗਿਲ ਲਊਂਗੀ।
ਉਹ ਰਮਨ, ਤੈਨੂੰ ਉਹਦੇ ਸੁਭਾਅ ਦਾ ਪਤਾ, ਉਹ ਜਿੱਦਾਂ ਦਿੰਦੀ ਹੁੰਦੀ ਆ, ਭਾਵੇਂ ਝੂਠੀ ਵੀ ਹੋਏ।
ਉਹ ਤੇ ਮੈਨੂੰ ਪਤਾ ਹੀ ਆ, ਪਰ ਮੈਂ ਤਾਂ ਪੁੱਛਣਾ ਸੀ ਨਾ। ਮੇਰੀ ਧੀ ਬੜੀ ਸੌਖੀ ਆ। ਮੈਂ ਕਿਹਾ ਭੈਣ ਜੀ ਇਹ ਤਾਂ ਵਰਤ ਕੇ ਫੇਰ ਪਤਾ ਲੱਗਦਾ, ਅਜੇ ਦਿਨ ਕਿਹੜੀ ਤੇ ਰਾਤ ਕਿਹੜੀ।
ਆਹੋ, ਇਹ ਤਾਂ ਹੁਣ ਵਰਤੋਗੇ ਫੇਰ ਹੀ ਪਤਾ ਲੱਗੂਗਾ ਕੀ ਬਣ ਡਿਆ।
ਆਹੋ, ਤੇ ਤੁਹਾਡਾ ਨਾ ਲੱਖ ਲੱਖ ਸ਼ੁਕਰ, ਤੁਸੀਂ ਕੁਰਸੀਆਂ ਦੇਤੀਆਂ, ਕੋਈ ਗੱਲ ਨਹੀਂ, ਹੁਣ ਅਸੀਂ ਆਪਣੀਆਂ ਲੈ ਆਉਣੀਆਂ ਵਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਲੈ ਆਇਓ ਆਪਣੀਆਂ।
ਇਹਨੇ ਨਾ ਤੇਰੇ ਘਰ ਕੋਈ ਸਮਾਨ ਨਹੀਂ ਰਹਿਣ ਦੇਣਾ, ਤੋੜ ਕੇ ਨਾ ਤੇ ਤੇਰੇ ਹੱਥ 'ਚ ਫੜਾ ਦੇਣਾ ਤੇ ਤੂੰ ਫਿਰ ਮੰਗਣ ਜੋਗੀ ਵੀ ਨਹੀਂ ਰਹਿਣਾ।
ਜਿਹੜਾ ਮੰਗਣ ਆਉਂਦਾ ਨਾ ਉਹ ਮਰਿਆ ਹੀ ਆਉਂਦਾ ਵਾ। ਹੁਣ ਉਹਨੂੰ ਕੀ ਜਵਾਬ ਦਿੰਦੀ ਵੀ ਨਹੀਂ ਦੇਣੀ, ਜੇ ਆਈ ਗਈ ਸੀ ਘਰ, ਜੇ ਤਾਂ ਸਾਹਮਣੇ ਨਾ ਹੁੰਦੀਆਂ ਫਿਰ ਤਾਂ ਮੁੱਕਰ ਜਾਂਦੀ, ਸਾਹਮਣੇ ਤਾਂ ਪਈਆਂ ਵਾ।
ਨਹੀਂ, ਇੱਕ ਅੱਧੀ ਚੀਜ਼ ਤੋਂ ਜਵਾਬ ਤੇ ਦੇ ਭਲਾ ਕੀ ਕਰਦੀ ਹੈ।
ਉਹ ਚੰਗਾ ਚੰਗਾ, ਹੁਣ ਆਊਗੀ ਨਾ ਤੇ ਦੇ ਦੂੰਗੀ ਜਵਾਬ, ਨਹੀਂ ਦਿੰਦੀ।
ਚੰਗਾ ਚੰਗਾ ਚੰਗਾ।
ਜਾਣ ਵੀ ਦਿਆ ਕਰੋ।
ਹੱਦ ਹੋਈ ਆ ਤੇਰੇ ਵਾਲੀ। ਕਦੀ ਪ੍ਰਾਹੁਣੇ ਆ ਕੇ ਗਲਾਸੀਆਂ ਦੇ ਦੇ, ਕਦੀ ਕੱਪ ਦੇ ਦੇ, ਕਦੀ ਆਹ ਦੇ ਦੇ, ਇਹ ਤਾਂ ਤੁਰੀ ਰਹਿੰਦੀ, ਇਹਦਾ ਤਾਂ ਕੰਮ ਹੀ ਇਹੋ ਆ। ਮੇਰੇ ਕੋਲ ਨਾ ਨਹੀਂ ਹੁੰਦੀ, ਨਾ ਕਰੀ ਤੇ ਫਿਰ ਮੈਂ ਵੀ ਨਹੀਂ ਟੁੱਟ ਗਿਆ ਲਿਆ ਕੇ ਦਿੰਦਾ ਕੱਖ ਵੀ ਤੈਨੂੰ, ਮੈਂ ਇਹ ਦੱਸ ਦਿੰਦਾ।
ਕਿੱਦਾਂ ਖਲਾਰਾ ਪਿਆ ਅਲਮਾਰੀ 'ਚ। ਇੱਕ ਤੇ ਮੇਰੀ ਨੌਂ ਨੂੰ ਫੁਰਸਤ ਮਿਲੇ ਤੇ ਫਿਰ ਹੀ ਅਲਮਾਰੀਆਂ ਸਾਫ਼ ਕਰੇ। ਇੱਕ ਤੇ ਭੂਆ ਨਹੀਂ ਜਾਨ ਛੱਡਦੀ ਇਹਦੀ। ਚੰਗਾ ਹੋਇਆ ਟਾਈਮ ਨਾਲ ਨਿਕਲ ਗਈ ਅੱਜ। ਫੋਨ ਆ ਗਿਆ ਮਗਰੋਂ ਕਿ ਆ ਜਾ, ਹੈਂ ਕੋਈ ਕੰਮ ਵਾ। ਜੇ ਨਾ ਕੰਮ ਹੁੰਦਾ ਅਜੇ ਵੀ ਕਿੱਥੋਂ ਨਿਕਲਣਾ ਸੀ ਇਹਨੇ, ਅਜੇ ਵੀ ਇਹਨੇ ਬਹਿ ਰਹਿਣਾ ਸੀ ਇੱਥੇ ਹੀ। ਜੋ ਵਿਆਹ ਹੋਇਆ ਤੂੰ ਇੱਥੇ ਹੀ ਬੈਠੀ ਆਣ ਕੇ ਦੱਸ ਵੀ ਦੋ ਦਿਨ, ਚਾਰ ਦਿਨ, ਛੇ ਦਿਨ ਤੂੰ ਸੁੱਖਣਾ ਸੁੱਖੀ ਆ ਵੀ ਪੰਦਰਾਂ ਵੀਹ ਦਿਨ ਰਹਿਣਾ ਆਣ ਕੇ ਇੱਥੇ। ਰੋਜ਼ ਸਵੇਰੇ ਉੱਠ ਕੇ ਦਲਜੀਤ ਕੋਸਾ ਪਾਣੀ ਕਰਕੇ ਲਿਆਈ ਪੁੱਤ, ਘੁੱਟ ਚਾਹ ਬਣਾ ਦੇ। ਚੱਲ ਹਾਂ ਹੁਣ ਵੇ ਨੀ ਤੈਨੂੰ ਕੌਣ ਕੋਸੇ ਪਾਣੀ ਕਰ ਕਰ ਦਿੰਦੇ ਆ। ਤੇ ਦੂਜੀ ਗੱਲ ਇਹ, ਅੱਜ ਤੇ ਮੇਰੀ ਨਹੁੰ ਨੂੰ ਬੜਾ ਧੱਕਾ ਲੱਗਣਾ ਵਾ, ਉਹਨੇ ਪੁੱਛਣਾ ਵਾ ਤੇ ਮੰਮੀ ਭੂਆ ਕਿੱਥੇ ਗਈ ਆ, ਭੂਆ ਨੀ ਦਿਖਦੀ, ਪੱਖ ਜੂ ਪੂਰਦੀ ਸੀ ਉਹਦਾ ਆਉਂਦੀ ਜਾਂਦੀ, ਦਲਜੀਤ ਏਦਾਂ ਦਲਜੀਤ ਓਦਾਂ। ਚੱਲ ਹਾਂ ਹੁਣ ਇਹ ਵੀ ਜਰਾ ਕੁ ਲਾਈਨ ਤੇ ਆਊਗੀ, ਇਹਨੂੰ ਹੁਣ ਸੁਧਾਰੂੰਗੀ ਨਾ ਮੈਂ। ਉਹਨੇ ਦਿਨ ਤੇ ਮੇਰੇ ਹੱਥੇ ਵੀ ਨਹੀਂ ਆਈ, ਜਿਹੜੀ ਗੱਲ ਇਹਨੂੰ ਮੈਂ ਕਰਦੀ ਸੀਗੀ ਉਹਦੀ ਟੋਕਾ ਟਕਾਈ ਜਿਹੜੀ ਭੂਆ ਕਰ ਦਿੰਦੀ ਸੀਗੀ। ਜਿੱਥੇ ਮਰਜ਼ੀ ਬੈਠੀ ਹੁੰਦੀ ਸੀ ਲੈ ਵੀ ਇੰਨੇ ਕੰਨ ਤੇਜ਼ ਏ ਜਨਾਨੀ ਦੇ, ਉੱਥੋਂ ਹੀ ਆਵਾਜ਼ਾਂ ਸੁਣ ਲੈਂਦੀ ਸੀ ਮੇਰੀਆਂ ਵੀ ਆਹ ਗੱਲ ਡਈ ਕਰਨ, ਤਾਂ ਉਸੇ ਵੇਲੇ ਐਡੀ ਬੇਸ਼ਰਮ ਪੁੱਛ ਲੈਣਾ ਤੇ ਵੀ ਤੂੰ ਆਹ ਗੱਲ ਕਰਨ ਡਈ ਆ, ਆਹ ਨੀ ਕੰਮ ਏਦਾਂ ਕਰੀਦਾ ਏਦਾਂ ਕਰੀਦਾ ਵਾ। ਨਿਆਣੇ ਦੇ ਵੱਖਰੇ ਕੰਨ ਭਰਨੇ, ਭਰਾ ਦੇ ਵੱਖਰੇ ਭਰਨੇ ਤੇ ਨਹੁੰ ਦੇ ਵੱਖਰੇ। ਚੱਲ ਸ਼ੁਕਰ ਹੋਇਆ ਕਿਤੇ ਨਿਕਲੀ ਇੱਥੋਂ।
ਹਾਏ, ਭੂਆ ਜੀ ਪਤਾ ਨਹੀਂ ਕਿੱਥੇ ਚਲ ਗਏ, ਆਪਣੇ ਕਮਰੇ 'ਚ ਮੈਨੂੰ ਲੱਭੇ ਹੀ ਨਹੀਂ ਆ। ਮੈਂ ਏਦਾਂ ਕਰਦੀ ਆ, ਮੰਮੀ ਨੂੰ ਪੁੱਛ ਕੇ ਆਉਂਦੀ ਵੀ ਭੂਆ ਜੀ ਕਿੱਥੇ ਚਲ ਗਏ ਆ।
ਲੱਗਦਾ ਜੇ ਉੱਠੀ ਨਹੀਂ ਆ, ਨਾ ਕੋਈ ਚਾਹ ਤੇ ਨਾ ਕੋਈ ਪਾਣੀ। ਪਾਣੀ ਤੇ ਮੈਨੂੰ ਅੱਗੇ ਨਹੀਂ ਦਿੱਤਾ, ਉਹ ਤੇ ਭੂਆ ਨਹੀਂ ਪੁੱਛਦੀ ਸੀ ਗਰਮ ਠੰਡੇ। ਕੀ ਕਰਾਂ?
ਮੰਮੀ ਜੀ।
ਹਾਂਜੀ ਉੱਠ ਗਏ ਜੇ?
ਭੂਆ, ਹਾਂਜੀ ਹਾਂਜੀ, ਭੂਆ ਜੀ ਕਿਤੇ ਗਏ ਆ?
ਅੱਛਾ ਲੈ ਭੂਆ ਨੇ ਕਿਤੇ ਕਿੱਥੇ ਜਾਣਾ ਸੀ, ਭੂਆ ਚਲ ਗਈ ਆਪਣੇ ਪਿੰਡ।
ਉਹ ਕਦੋਂ ਦੇ ਚਲ ਗਏ?
ਉਹਨੂੰ ਨਾ ਫੋਨ ਆ ਗਿਆ ਸੀਗਾ ਪਿੱਛੋਂ ਤੇ ਉਹ ਕਾਹਲੀ ਕਾਹਲੀ ਨਿਕਲ ਗਈ ਫਟਾਫਟ। ਤੁਸੀਂ ਤਾਂ ਸੁੱਤੇ ਸੀਗੇ, ਟਾਈਮ ਨਾਲ ਤਾਂ ਉੱਠਣਾ ਨਾ ਹੋਇਆ।
ਠੀਕ, ਮੈਂ ਪਾਣੀ ਲੈ ਕੇ ਗਈ ਤੇ ਮੈਂ ਵੇਖਣ ਡਈ, ਮੈਨੂੰ ਲੱਭੇ ਨਹੀਂ। ਮੈਂ ਕਿਹਾ ਮੈਂ ਮੰਮੀ ਨੂੰ ਪੁੱਛ।
ਅੱਛਾ ਪਾਣੀ ਲੈ ਕੇ ਗਈ ਸੀਗੀ।
ਹਾਂਜੀ ਹਾਂਜੀ ਮੰਮੀ।
ਨੀ ਗੱਲ ਸੁਣ ਮੇਰੀ, ਆ ਤੱਤੇ ਠੰਡੇ ਉਹਨੂੰ ਹੀ ਪਾਣੀ ਪਿਆਲ ਛੱਡਿਆ ਆ, ਕਿਤੇ ਸੱਸ ਖੁਸੜੀ ਨੂੰ ਪੁੱਛ ਲਈ ਪਾਣੀ ਹੈ। ਉਹ ਚਲ ਗਈ ਆ ਹੁਣ।
ਕੋਈ ਨਹੀਂ ਮੰਮੀ ਜੀ, ਮੈਂ ਤੁਹਾਨੂੰ ਵੀ ਦੇ ਦਿਆ ਕਰੂੰਗੀ।
ਆਹੋ ਉਹ ਜਿਹੜਾ ਉਹਨੂੰ ਦਿੰਦੀ ਹੁੰਦੀ ਨਾ, ਉਹ ਹੁਣ ਕੋਸਾ ਪਾਣੀ ਮੈਨੂੰ ਦੇ ਦਿਆ ਕਰੀ।
ਠੀਕ ਹੈ, ਠੀਕ।
ਆਹੋ ਉਹ ਚਲ ਗਈ ਆਪਣੇ ਪਿੰਡ। ਏਦਾਂ ਕਰ ਆ ਘੁੱਟ ਚਾਹ ਵੀ ਬਣਾ ਲਿਆ, ਸਿਰ ਪਾਟਣ ਡਿਆ ਵਾ।
ਮੈਂ ਲਿਆਉਣੀ ਹੁਣੇ।
ਤੇ ਗੱਲ ਸੁਣ, ਸਵੇਰੇ ਟਾਈਮ ਨਾਲ ਉੱਠਿਆ ਕਰ, ਉੱਠ ਕੇ ਨਾ ਤੇ ਘੜੀ ਪਾਠ ਕਰਿਆ ਕਰ ਨਹਾ ਧੋ ਕੇ, ਤੇ ਪਾਠ ਕਰਕੇ ਫਿਰ ਰਸੋਈ ਚ ਵੜਿਆ ਕਰ।
ਹਾਂਜੀ। ਹਾਂਜੀ ਹਾਂਜੀ। ਠੀਕ ਆ ਮੰਮੀ ਜੀ। ਹਾਂ, ਨਹੀਂ ਮੈਂ ਟਾਈਮ ਨਾਲ ਹੀ ਉੱਠ ਗਈ ਸੀ।
ਨੀ ਟਾਈਮ ਨਾਲ ਕਾਹਦੀ ਉੱਠ ਗਈ ਹੈ? ਆ ਟਾਈਮ ਵੇਖ ਕੀ ਹੋਇਆ ਵਾ, ਹੈ ਸੂਰਜ ਵੇਖ ਕਿੱਥੇ ਆਇਆ ਵਾ, ਕਿਤੇ ਸੜਾ ਸੂਰਜ ਨਿਕਲਿਆ ਵਾ। ਗੱਲ ਸੁਣ ਮੇਰੀ, ਅੱਗੇ ਹੀ ਸਿਆਲ ਗੱਲ ਹੋ ਰਹੀ ਸੀਗੀ, ਹੁਣ ਆ ਗਰਮੀ ਆ ਗਈ ਆ, ਤਾਂ ਧੁੱਪੇ ਬੰਦਾ ਵਿਹੜੇ ਚ ਏਡਾ ਹਰਾ ਝਾੜੂ ਫੜ ਕੇ ਤੁਰਿਆ ਫਿਰਦਾ ਸੋਹਣਾ ਨੀ ਲੱਗਦਾ।
ਝਾੜੂ ਤੇ ਮੰਮੀ ਜੀ ਮੈਂ ਲਾਤਾ ਸੀ ਪਹਿਲਾਂ ਹੀ।
ਅੱਛਾ ਲਾਤਾ ਵਾ, ਠੀਕ ਵਾ, ਤੇ ਚੱਲ ਕੋਈ ਗੱਲ ਨੀ ਆ ਲਾਤਾ ਵਾ ਤੇ ਆ ਬਾਕੀ ਕੰਮ ਤਾਂ ਸਾਰੇ ਓਦਾਂ ਹੀ ਪਏ ਹੋਣੇ ਖਲਾਰੇ ਹੈ।
ਹਾਂਜੀ।
ਤੇ ਦੂਜੀ ਗੱਲ ਇਹ, ਅੱਗੇ ਟਾਈਮ ਚੱਲਦਾ ਸੀ ਭੂਆ ਦੇ, ਤੇ ਭੂਆ ਦਾ ਟਾਈਮ ਹੋ ਗਿਆ ਰੋਟੀ ਦਾ, ਤੇ ਭੂਆ ਦਾ ਟਾਈਮ ਹੋ ਗਿਆ ਕੋਸੇ ਪਾਣੀ ਦਾ, ਹੈ ਹੁਣ ਭੂਆ ਮੈਨੂੰ ਕੱਪ ਚਾਹ ਦੇ ਦੇ।
ਹੁਣ ਨਾ ਟਾਈਮ ਟੇਬਲ ਚੱਲਣੇ ਮੇਰੇ, ਠੀਕ ਵਾ ਨਾ?
ਹਾਂਜੀ ਹਾਂਜੀ, ਕੋਈ ਨਹੀਂ ਮੰਮੀ ਜੀ।
ਆ ਤੇ ਜਿੱਦਾਂ ਮੈਂ ਕਹਿੰਦੀ ਆ ਨਾ ਓਦਾਂ ਹੁਣ ਤੁਰ, ਤੇ ਸਵੇਰੇ ਚਾਰ ਵਜੇ ਉੱਠ ਪਈ।
ਠੀਕ ਆ, ਠੀਕ। ਠੀਕ।
ਆ ਉੱਠ ਕੇ ਪਹਿਲਾਂ ਇਸ਼ਨਾਨ ਕਰਨਾ ਵਾ, ਕਰਕੇ ਪਾਠ ਕਰਨਾ ਵਾ, ਤੇ ਫਿਰ ਝਾੜੂ ਫੜਿਆ ਕਰ।
ਠੀਕ ਆ ਮੰਮੀ ਜੀ।
ਤੇ ਜੇ ਮੈਂ ਉੱਠੀ ਆ ਤੇ ਕੋਸੇ ਕਾਸੇ ਪਾਣੀ ਹੁਣ ਮੈਨੂੰ ਵੀ ਦੇ ਦਿਆ ਕਰ।
ਠੀਕ ਆ, ਠੀਕ। ਕੋਈ ਗੱਲ ਨਹੀਂ ਮੰਮੀ ਜੀ, ਪਾਣੀ ਮੈਂ ਤੁਹਾਨੂੰ ਵੀ ਦੇ ਦਿਆ ਕਰੂੰਗੀ।
ਅੱਛਾ ਠੀਕ ਵਾ। ਆਹ ਤੇ ਪਾਣੀ ਤੋਂ ਬਾਅਦ ਪੰਦਰਾਂ ਕੁ ਮਿੰਟ ਬਾਅਦ ਚਾਹ ਬਣਾ ਲਿਆ ਕਰੀ, ਚੰਗਾ?
ਠੀਕ ਆ, ਠੀਕ।
ਆਹ ਤੇ ਆਪਣੇ ਡੈਡ ਨੂੰ ਪੁੱਛ ਲਈ ਉਹ ਕੀ ਆਂਦੇ ਆ।
ਹਾਂਜੀ ਹਾਂਜੀ, ਚਲੋ ਠੀਕ ਆ ਮੰਮੀ।
ਆ ਤੇ ਉਹ ਉੱਠਿਆ ਕਿ ਨਹੀਂ ਅਜੇ?
ਨਹੀਂ, ਉੱਠ ਗਏ।
ਅੱਛਾ, ਕੀ ਕਰਨ ਡਿਆ ਵਾ?
ਬਾਹਰ ਨੂੰ ਚਲ ਗਏ ਸੀ।
ਆ ਉਹਨੂੰ ਕਿਹਾ ਪੰਦਰਾਂ ਵੀਹ ਮਿੰਟ ਏਦਾਂ ਫੋਨਾਂ ਫੋਨਾਂ ਤੇ ਲਾ ਲਾ, ਤੇ ਏਦਾਂ ਹੁਣ ਕਰਿਆ ਕਰ। ਉਹਨੂੰ ਕਿਹਾ ਤੂੰ ਵੀ ਹਵੇਲੀ ਚੱਕਰ ਮਾਰਿਆ ਕਰ। ਉਹ ਪਿਓ ਤੁਹਾਡਾ ਕਹਿੰਦਾ ਮੈਂ ਨਹੀਂ ਜਾਣਾ ਹਵੇਲੀ 'ਚ ਹੁਣ।
ਠੀਕ ਆ। ਠੀਕ ਆ ਮੰਮੀ ਜੀ।
ਆਹੋ ਤੇ ਪੁੱਤ ਧਾਰਾਂ ਧੁਰਾਂ ਕੱਢਣੀਆਂ ਆਉਂਦੀਆਂ ਵਾ?
ਮੰਮੀ ਜੀ, ਮੈਨੂੰ ਧਾਰਾਂ ਕੱਢਣੀਆਂ ਨਹੀਂ ਆਉਂਦੀਆਂ, ਮੰਮੀ ਹੁਣੀ ਕੱਢਦੇ ਸੀਗੇ।
ਅੱਛਾ, ਮੈਂ ਵੀ ਆਖਾਂ ਵੀ ਮਾਂ ਤੇਰੀ ਤੇ ਆਖੀ ਜਾਂਦੀ ਆ ਕੁੜੀ ਮੇਰੀ ਨੂੰ ਸਭ ਕੁਛ ਹੀ ਆਉਂਦਾ, ਕੁੜੀ ਮੇਰੀ ਨੂੰ ਸਭ ਕੁਛ ਹੀ ਆਉਂਦਾ ਹੈ। ਮੈਂ ਵੀ ਆਖਾਂ ਵੀ ਇੰਨੀ ਅਕਲਾਂ ਵਾਲੀ ਕਿੱਥੋਂ, ਤੇ ਮੇਰੀ ਕਿਸਮਤ ਕਿੱਥੋਂ ਇੰਨੀ ਚੰਗੀ ਵੀ ਆਹ ਡੰਗਰ ਵੱਛਾ ਮੇਰੇ ਹੱਥੋਂ ਛੁੱਟ ਜੇ।
ਕੋਈ ਨਹੀਂ ਮੰਮੀ ਜੀ, ਮੈਂ ਸਿੱਖ ਲੂੰਗੀ।
ਨਹੀਂ ਹੁਣ ਪੇਕੇ ਜਾਣਾ ਸਿੱਖਣ ਵਾਸਤੇ, ਮੇਰੇ ਕੋਲ ਸਿੱਖਣੀਆਂ ਪੈਣੀਆਂ ਵਾ।
ਤੁਸੀਂ ਸਿਖਾ ਦਿਓ। ਹਾਂਜੀ ਹਾਂਜੀ।
ਆਹੋ ਜੇ ਮੈਂ ਧਾਰ ਕੱਢਦੀ ਹੁੰਦੀ ਨਾ, ਮੇਰੇ ਲਾਗੇ ਨਾਲ ਜਾਇਆ ਕਰ, ਤੇ ਜਿਹੜਾ ਪਿਛਲਾ ਦੁੱਧ ਰਹਿ ਜਾਂਦਾ ਹੁੰਦਾ ਨਾ, ਉਹ ਨਾਲ ਜੱਗ ਜੁੱਗ ਫੜ ਲਿਆ, ਉਹ ਚ ਹੌਲੀ ਹੌਲੀ ਮਾਰੀਆਂ ਧਾਰਾਂ, ਆਪੇ ਜਾ ਜਾ ਜਾਣੀ ਆ।
ਠੀਕ ਆ। ਠੀਕ ਆ ਮੰਮੀ ਜੀ,
ਆਹੋ ਤੇ ਜਾ ਹੁਣ ਲੈ ਆ ਘੁੱਟ ਪਾਣੀ।
ਮੈਂ ਬਣਾ ਕੇ ਲਿਆਉਂਦੀ ਚਾਹ।
ਆਹ ਤੇ ਆਪਣੇ ਡੈਡੀ ਨੂੰ ਪੁੱਛ ਲਈ।
ਠੀਕ ਆ, ਠੀਕ।
ਆਹ ਉੱਠੇ ਹੋਣਗੇ ਤੇ ਕੱਪ ਉਹਨਾਂ ਦਾ ਵੀ ਚਾਹ ਬਣਾ ਲਈ। ਵੇਖ ਹਾਂ ਕਿੱਦਾਂ ਲੁਤਰੀ ਚੱਲਦੀ ਇਹਦੀ ਹੈ। ਠੀਕ ਹੈ ਮੰਮੀ ਜੀ, ਠੀਕ ਹੈ ਮੰਮੀ ਜੀ, ਸਿੱਖੀ ਸਿਖਾਈ ਆਈ ਆ ਨਾ। ਧਾਰਾਂ ਕਿਉਂ ਨਾ ਕੱਢਣੀਆਂ ਸਿਖਾ ਲੀਆਂ? ਓਦਾਂ ਤਾਂ ਅੰਤਰਾ ਚੌਣਾ ਸਾਡੇ ਸਿਰ ਤੇ ਚੜਾ ਕੇ ਬੰਨ ਛੜਿਆ ਸਾਰਾ ਦਿਨ ਵੀ ਹਰੇ ਦੱਸਣਾ ਸੀਗਾ ਕਿ ਸਾਡੇ ਕੋਲ ਇੰਨੇ ਡੰਗਰ ਹੈਗੇ ਆ। ਦੱਸ ਵੀ ਇਹਨੂੰ ਕਿਉਂ ਨਾ ਸਿਖਾਇਆ ਵੀ ਏਦਾਂ ਧਾਰ ਕੱਢੀ ਦੀ ਆ? ਡੰਗਰ ਘਰ ਚ ਹੋਣੇ, ਧੀ ਪੁੱਤ ਨੇ ਧਾਰਾਂ ਨਾ ਹੁੰਦੀਆਂ ਹੁਣ। ਪਤਾ ਨੀ ਕੀ ਦੁਨੀਆ ਫੈਸ਼ਨ ਹੀ ਹੋ ਗਿਆ ਵਾ ਵੀ ਆਹ ਨੀ ਕੰਮ ਸਿੱਖਣਾ ਹੈ। ਚੱਲ ਵੇਖਾਂ ਭਲਾ ਉੱਠ ਕੇ ਧਰੀ ਆ ਚਾਹ ਇਹਨੇ, ਪਾਣੀ ਤਾਂ ਅਜੇ ਤੱਕ ਨਹੀਂ ਆਇਆ। ਹੱਦ ਹੋਈ।
ਚੱਲ ਮਨਾ, ਚਾਹ ਤੇ ਪੀਏ ਘੁੱਟ। ਦਲਜੀਤ ਦੇ ਡੈਡੀ
ਆ ਗਿਆ, ਆ ਗਿਆ।
ਆ ਜਾਓ, ਚਾਹ ਪੀ ਲੋ। ਆ ਲੋ ਫੜੋ।
ਆਈ ਸੰਭਿਆ ਗਿਆ, ਸੰਭਿਆ ਗਿਆ।
ਸਾਂਭਿਆ ਗਿਆ ਕੰਮ ਸਾਰਾ? ਹੁਣ ਨਾ ਛੇਤੀ ਕਰ ਲਿਆ ਕਰੋ ਕੰਮ, ਗਰਮੀ ਬੜੀ ਹੋ ਗਈ ਆ।
ਉਹ ਨਹੀਂ, ਉਹ ਤੇਰੇ ਵਾਲੀ ਗੱਲ ਠੀਕ ਹੈ, ਗਰਮੀ ਹੋ ਗਈ ਹੁਣ ਨਾ, ਸਵੇਰੇ ਸਵੇਰੇ ਕੰਮ ਨਿਬੇੜ ਲਿਆ ਕਰਨਾ ਸਾਰਾ।
ਹੂੰ ਆਹੋ।
ਹਾਂ ਜੀਵਨ, ਤੇਰੇ ਨਾਲ ਇੱਕ ਸਲਾਹ ਕਰਨੀ
ਕਿਹੜੀ ਸਲਾਹ ਕਰਨੀ ਦੱਸੋ?
ਹੈ। ਉਹ ਆਪਣਾ ਸੂਬੇਦਾਰ ਨੀ ਗਾ,
ਆਹੋ।
ਉਹ ਵਿਆਹ ਚ ਉਹਦੇ ਕੋਲ ਮੈਂ ਰੁਪਈਆ ਨਾ ਅੱਠ ਹਜ਼ਾਰ ਲਿਆ ਸੀ।
ਅੱਛਾ, ਉਹਦੇ ਕੋਲ ਫੜੇ ਸੀਗੇ?
ਆਹੋ।
ਅੱਛਾ, ਹੁਣ?
ਤੇ ਉਹ ਮੈਂ ਜਦੋਂ ਜਾਂਦਾ ਵਾ ਨਾ ਦੁੱਧ ਲੈ ਕੇ, ਤੇ ਉਹ ਗੱਲਾਂ 'ਚ ਗੱਲਾਂ ਪਾ ਕੇ ਤੇ ਐਵੇਂ ਸੁਣਾਉਂਦਾ ਰਹਿੰਦਾ ਵਾ। ਤੇ ਮੇਰਾ ਇਰਾਦਾ ਇਹ ਆ ਕਿ ਤੂੜੀ ਦੇ ਜਿਹੜੇ ਪੈਸੇ ਆਉਣੇ ਆ ਨਾ,
ਹਾਂ,
ਮੇਰਾ ਤਾਂ ਵਿੱਚੋਂ ਥੋੜ੍ਹੇ ਬਹੁਤੇ ਉਹਨੇ ਦੇ ਦਈਏ।
ਦੱਸ, ਮੈਂ ਤੇ ਕਹਿਣ ਡਈ ਸੀ ਵੀ ਚੱਲ ਕੁਰਸੀਆਂ ਕਰਸੀਆਂ ਲੈ ਆਵਾਂਗੇ ਤੇ ਤੁਸੀਂ ਹੋਰ ਗਾੜੀ ਗੱਲ ਪਾਤੀ ਆ।
ਉਹ ਮੇਰੀ ਗੱਲ ਸੁਣ, ਹੁਣ ਤੇ ਫੇਰਾ ਪਾ ਕੇ ਗਏ ਆ ਤੇ ਐਡੀ ਛੇਤੀ ਉਹਨਾਂ ਕਿੱਥੋਂ ਆ ਜਾਣਾ ਵਾ, ਠੀਕ ਨੀ? ਉਹਨਾਂ ਚਿਰ ਹੋਰ ਕੋਈ ਹੋਰ ਫੁੱਟ ਕਰ ਲਾਂਗੇ। ਹੈਂ,
ਚੱਲ ਵੇਖ ਲਓ ਆਪਣੀ ਮਰਜ਼ੀ। ਮੈਂ ਤਾਂ ਕਹਿੰਦੀ ਘਰ ਚੀਜ਼ ਚੰਗੀ ਹੁੰਦੀ ਆ, ਨਾਲੇ ਮੈਂ ਉਹਨੂੰ ਕਹਿ ਕੇ ਆਈ ਬੜੇ ਟੌਰ ਦੇ ਨਾਲ ਵੀ ਕੁਰਸੀਆਂ ਅਸੀਂ ਆਪਣੀਆਂ ਲੈ ਆਉਣੀਆਂ ਹੁਣ।
ਮੇਰੀ ਗੱਲ ਸੁਣ, ਲੈਣਾ ਦੇਣਾ ਸਾਡਾ ਨਾ ਕੋਈ ਏਡਾ ਵੱਡਾ ਨਿਗਾ ਰਹਿ ਗਿਆ ਐਵੇਂ, ਬਸ ਨਾ ਕੋਈ ਵੀਹ ਪੱਚੀ ਤੀਹ ਪੈਂਤੀ ਹਜ਼ਾਰ ਦੇ ਲਾਗੇ ਛਾਗੇ ਆ, ਆੜਾ ਮਾੜਾ ਮੋਟਾ ਹੈਗਾ ਵਾ, ਤੇ ਆਪਾਂ ਨਿਬੇੜ ਕੇ ਨਾ ਤੇ ਮੁੜ ਕੇ ਸੁਰਗਰੂ ਸੁਰਗਰੂ ਆ, ਤੇ ਮੁੜ ਕੇ ਜੋ ਮਰਜ਼ੀ ਬਣਾਵਾਂਗੇ। ਤੇ ਮੇਰਾ ਤਾਂ ਚੱਲ ਮੁੜ ਕੇ ਨਾ ਉਹ ਭੱਠੇ ਵਾਲਿਆਂ ਨੂੰ ਪੈਸੇ ਦੇ ਦਾਂਗੇ ਥੋੜੇ ਬਹੁਤੇ, ਚੱਲ ਇੱਟ ਦੇ ਜਮਾ ਕਰਾ ਖੜਾਂਗੇ।
ਚੱਲ ਕੋਈ ਨਹੀਂ, ਪੀ ਲਓ ਚਾਹ, ਪੀ ਲਓ ਚਾਹ, ਫਿਰ ਰੋਟੀ ਖਾਓ।
ਹੈਂ? ਹੁਣ ਤੇ ਇੰਨਾ ਹੀ ਆ ਵੀ ਚੱਲ ਪਰਮਾਤਮਾ ਤੰਦਰੁਸਤੀ ਬਖਸ਼ੇ, ਇੰਨਾ ਹੀ ਬੜਾ ਵਾ। ਹੈਂ, ਇਹੋ ਕੋਈ ਹੁੰਦਾ ਬੰਦੇ ਕੋ ਤੇ ਸਾਰਾ ਵੱਡਾ ਭਾਰਾ ਹੀ ਹੋ ਗਿਆ ਸਿਰ ਤੋਂ ਲੱਥ ਹੁਣ।
ਮੇਰੀ ਗੱਲ ਸੁਣੋ, ਹੋਰ ਰੋਟੀ ਨਾਲ ਕੀ ਖਾਓਗੇ?
ਹਾਂ, ਚੱਲ ਜੋ ਮਰਜ਼ੀ ਬਣਾ ਲਾ।
ਮੇਥੀ ਨਾ ਪਾ ਲਾਂ ਆਟੇ 'ਚ?
ਹੈਂ? ਉਹ ਪਰਾ ਨਾਲ ਮਸਾ ਵੇਸਣ ਉਸਨੂੰ ਪਾ ਕੇ ਤੇ ਬਣਾ ਦੇ, ਉਹੀ ਦਹੀਂ ਘਰ ਦਾ, ਅਸੀਂ ਕਿਹੜਾ ਕੋਈ ਲੈਣ ਜਾਣਾ ਕਿਤੇ।
ਚੱਲ ਠੀਕ ਆ, ਪੀ ਲਓ ਚਾਹ, ਫਿਰ ਮੈਂ ਠਹਿਰ ਕੇ ਲਾਉਣੀ ਆ।
ਹੈਂ, ਚੱਲ ਵੇਖ ਲਾ।
ਜਿਹੜੇ ਅੰਦਰ ਚਲ ਜਾਓ ਉੱਥੇ ਹੀ ਖਲਾਰਾ, ਜਿੱਥੇ ਹੀ ਚਲ ਜਾਓ ਪਤਾ ਨਹੀਂ ਕਰਦੀ ਕੀ ਫਿਰਦੀ ਐ। ਸਾਰਾ ਦਿਨ ਇਹਦੇ ਕੰਮ ਹੀ ਨਹੀਂ ਮੁੱਕਦੇ ਕਿਤੇ, ਮੈਨੂੰ ਤੇ ਇਹ ਨੀ ਸਮਝ ਆਉਂਦੀ, ਨਿਆਣਿਆਂ ਵਾਂਗੂ ਖਲਾਰਾ ਪਿਆ ਹੁੰਦਾ ਹਰ ਪਾਸੇ।
ਪ੍ਰਭ
ਆ ਗਏ ਜੇ?
ਉਹ ਬਾਰਾਂ ਵੱਜ ਗਏ ਆ ਤੇ ਤੂੰ ਇਹ ਸਾਂਭਿਆ ਨੀ ਜਿਸ ਸਮਾਨ ਸਮੂਨ।
ਨਾ ਮੈਂ ਕਹਦਾ ਸਮਾਨ ਸਾਂਭਣਾ, ਇੱਥੇ ਬਿਓ ਜਰਾ ਕੁ। ਤੇ ਤੁਸੀਂ ਗੱਲ ਸੁਣੋ ਮੇਰੀ ਵੀ ਭੈਣ ਨੂੰ ਅੱਡੇ ਤੇ ਛੱਡਣ ਗਏ ਸੀ ਕਿ ਜਾਂ ਤੇ ਪਿੰਡ ਛੱਡਣ ਚਲ ਗਏ ਸੀਗੇ? ਹੈਂ, ਜ਼ਬਾਨ ਤੋਂ ਤੇ ਐਡੀ ਲੰਮੀ ਲੱਤਰ ਲੱਤਰ ਚੱਲਦੀ ਆ ਤੇ ਹਾਂ ਤੇ ਐਡਾ ਤੇ ਤੁਰ ਕੇ ਚੱਲ ਜਾਂਦੀ।
ਉਹ ਮੇਰੀ ਗੱਲ ਸੁਣ, ਮੈਂ ਜਾਣਾ ਸੀ ਪਿੰਡ ਨੂੰ ਤੇ ਨਾਲ ਉਹਨੂੰ ਛੱਡ ਆਇਆ ਉੱਥੇ ਅੱਡੇ ਤੇ, ਕੀ ਹੋ ਗਿਆ?
ਛੱਡ ਤਾਂ ਇਹ ਕੋਈ ਗੱਲ ਨਹੀਂ, ਕੁਛ ਨਹੀਂ ਹੋ ਗਿਆ, ਪਰ ਗਏ ਕਦੋਂ ਦੇ ਜੇ, ਕਿੱਥੇ ਦੇਣਾ ਆ ਗਿਆ ਵਾ, ਤੇ ਸਾਰਾ ਦਿਨ ਅੱਡੇ ਤੇ ਕੱਢ ਛੱਡਿਆ।
ਤੂੰ ਤਾਂ ਸੌਖੀ ਹੋ ਗਈ ਨਾ ਹੁਣ, ਚਲ ਗਈ ਆ ਤੇ।
ਕਿਉਂ ਮੈਂ ਕਾਹਦੀ ਸੌਖੀ ਹੋ ਗਈ ਆ?
ਹਾਂ, ਰੋਜ਼ ਕੋਈ ਨਾ ਕੋਈ ਸ਼ਿਕਾਇਤ ਲਾ ਕੇ ਆ ਇੰਨੀ ਸੀ, ਤੇਰੀ ਭੈਣ ਏਦਾਂ, ਤੇਰੀ ਭੈਣ ਏਦਾਂ।
ਹੈਂ, ਸ਼ਿਕਾਇਤ ਲੈ ਕੇ ਆ ਜਾਂਦੇ ਆਹੋ,
ਜੇ ਚਾਰ ਦਿਨ ਆ ਹੀ ਗਈ ਸੀ ਤੇ ਬੰਦਾ ਟੇਕੇ ਰਹਿਣ ਦਿੰਦਾ ਕਿਸੇ ਨੂੰ?
ਮੈਂ ਕੁਛ ਗਲਤ ਨਹੀਂ ਕਹਿੰਦੀ, ਠੀਕ ਵਾ, ਸਹੀ ਕਹਿੰਦੀ ਸੀਗੀ। ਉਹ ਇੱਕ ਮਿੰਟ ਚੁੱਪ ਨਹੀਂ ਹੁੰਦੀ ਸੀਗੀ, ਕਦੀ ਨਿਆਣੇ ਦੇ ਕੰਨ ਭਰਦੀ, ਕਦੀ ਤੁਹਾਡੇ ਭਰਦੀ ਸੀਗੀ, ਔਰ ਸਾਰੇ ਦਿਨ ਨਹੁੰ ਦੁਆਲੇ ਰਹਿੰਦੀ ਸੀਗੀ।
ਬੰਦਾ ਜ਼ਬਾਨੋਂ ਕੁਝ ਨਾ ਕਹੇ ਨਾ, ਉਹਦੇ ਮੂੰਹਾਂ ਲੈ ਕੇ ਪਤਾ ਲੱਗ ਜਾਂਦਾ ਵੀ ਕਿਹੋ ਜਿਹਾ ਵਾ।
ਹੂੰ ਚੱਲ ਠੀਕ ਆ, ਕੋਈ ਗੱਲ ਨਹੀਂ ਆ, ਮੈਂ ਹੈ ਹੀ ਮਾੜੀ ਆ।
ਆਹ ਸਾਰਾ ਦਿਨ ਘੂਰੀਆਂ ਪਾ ਪਾ ਵੇਂਦੀ ਹਦਿਆ
ਹੋਰ ਦੱਸੋ? ਤੇ ਦੱਸ ਜਾਣਾ ਨਹੀਂ ਉਹਨੇ ਆਪਣੇ ਘਰ? ਹੈ, ਤੁਸੀਂ ਤੇ ਏਦਾਂ ਡੇ ਜੇ ਕਹਿਣ ਮੈਨੂੰ ਵੀ ਦੱਦਾ ਇੱਥੇ ਰੱਖਣੀ ਸੀ ਉਹਨੂੰ, ਵਿਆਹੁੰਦੇ ਨਾ ਇੱਥੇ ਰੱਖ ਲੈਂਦੇ।
ਰੱਖ ਲੈਂਦੇ ਇੱਥੇ।
ਹੱਦ ਹੀ ਹੋਈ ਤੁਹਾਡੇ ਵਾਲੀ ਕਿਤੇ।
ਗੱਲਾਂ ਵੇਖ ਕਿਦਾਂ ਦੀਆਂ ਕਰਦੀ ਆ। ਨਿਆਣੇ ਦੇ ਬਾਹਰ ਵਾ, ਚੱਲ ਚਾਰ ਦਿਨ ਆ ਜਾਂਦੀ ਆ, ਉਹ ਕਿੱਥੇ ਰਹਿਣਾ ਉਹਦੇ ਕੋਲ?
ਚਾਰ ਦਿਨ, ਚਾਰ ਦਿਨ ਹੋਣ ਤੱਕ ਗੱਲ ਹੀ ਨਹੀਂ ਆ। ਆ ਵਿਆਹ ਕਦੋਂ ਦਾ ਹੋਇਆ ਵਾ? ਪੰਦਰਾਂ ਵੀਹ ਦਿਨ ਹੋ ਗਏ ਉਹਨੂੰ ਇੱਥੇ ਬੈਠੀ ਨੂੰ। ਅ- ਅਜੇ ਫੋਨ ਨਾ ਨਾ ਹੁੰਦਾ ਮਗਰ, ਅਜੇ ਵੀ ਨਹੀਂ ਜਾਣੀ, ਅਜੇ ਵੀ ਇੱਥੇ ਕੋਸੇ ਪਾਣੀ ਮੰਗਦੀ ਫਿਰਨੀ ਸੀਗੀ।
ਉਸੇ ਪਾਣੀ ਮੰਗਦੀ ਫਿਰਦੀ ਸੀ।
ਆ
ਤੇ ਕਿੱਥੇ ਦਲਜੀਤ ਕਿੱਥੇ ਆ?
ਦਲਜੀਤ ਨੇ ਕਿੱਥੇ ਹੋਣਾ ਵਾ? ਉਹ ਸਵੇਰ ਦੀ ਪਤਾ ਨਹੀਂ ਹੱਥ ਹੀ ਘਸਾਈ ਜਾਂਦੀ ਰਸੋਈ ਵਿੱਚ। ਤੇ ਮਾਂ ਉਹਦੀ ਕਹਿੰਦੀ ਸੀ ਮੇਰੀ ਧੀ ਨੂੰ ਬੜੀਆਂ ਹੀ ਅਕਲਾਂ, ਕੋਈ ਕੰਮ ਨਹੀਂ ਜਿਹੜਾ ਇਹਨੂੰ ਨਹੀਂ ਆਉਂਦਾ। ਹੈ, ਆ ਮੇਰੇ ਨਿਆਣੇ ਵੀ ਕਰਦੇ ਸੀਗੇ, ਭਾਬੀ ਬੜੀਆਂ ਹੀ ਸਵਾਦ ਚੀਜ਼ਾਂ ਬਣਾਉਂਦੀ ਆ, ਨਾ ਸਵਾਦ ਖੇ ਤੇ ਸਵਾਹ ਬਣਾਉਂਦੀ ਆ। ਆ ਜਿਉਂ ਤੁਸੀਂ ਗਏ ਜੇ ਨਾ, ਇੱਕ ਸੜਿਆ ਕੱਪ ਚਾਹ ਦਾ ਮੇਰੇ ਮੱਥੇ ਮਾਰਤਾ ਵਾ। ਉਹ ਪਤਾ ਨਹੀਂ ਹੁਣ ਕੀ ਕੀ ਸੱਕ ਸਾਈ ਕਰੀ ਜਾਂਦੀ ਰਸੋਈ ਵਿੱਚ, ਉੱਥੋਂ ਹੀ ਨਹੀਂ ਨਿਕਲਣ ਡਈ।
ਮੇਰੀ ਗੱਲ ਸੁਣ, ਤੈਨੂੰ ਕੀ ਹੋਇਆ? ਤੂੰ ਮੁੱਢ ਹੋ ਗਈ ਆ, ਤੂੰ ਨਾਲ ਕੰਮ ਕਰਿਆ ਕਰ ਉਹਦੇ।
ਨਾ ਕਿਉਂ ਕਰਿਆ ਕਰਾਂ ਮੈਂ ਕੰਮ? ਹੈ ਬਥੇਰਾ ਕੰਮ ਕੀਤਾ ਵਾ ਜਦੋਂ ਦੀ ਆਈ ਆ ਨਾ ਘਰ ਵਿੱਚ, ਸਾਰਾ ਘਰ ਮੈਂ ਹੀ ਸਾਂਭਿਆ ਵਾ।
ਉਹ ਹੱਥ ਹੱਥੀ ਕੰਮ ਨਿਬੜ ਜਾਂਦਾ ਵਾ। ਹੁਣ ਬਾਰਾਂ ਵਜੇ ਤਾਂ ਚਾਦਰ ਝਾੜਦੀ ਫਿਰਦੀ ਤੂੰ।
ਉਹੀ ਤੇ ਮੈਂ ਕਹਿਣ ਡਈ ਆ ਵੀ ਬਾਰਾਂ ਵੱਜ ਗਏ ਆ, ਹੈ ਜਿੱਥੇ ਜਾਵਾਂ ਉੱਥੇ ਹੀ ਖਲਾਰਾ, ਜਿੱਥੇ ਜਾਵਾਂ ਉੱਥੇ ਹੀ ਖਲਾਰਾ ਵਾ, ਇਹ ਮੇਰੇ ਹੱਥੀ ਪਿਆ ਵਾ।
ਉਹ ਮੈਂ ਉਹ ਤਾਂ ਤੈਨੂੰ ਕਹਿਣ ਡਿਆ ਵਾ ਵੀ ਸਾਰਾ ਕੰਮ ਉਹ ਤੇ ਕਿਉਂ ਸੁੱਟਿਆ ਤੂੰ, ਨਾਲ ਆਪ ਕਰਿਆ ਕਰ।
ਉਹ ਮੈਂ ਨਹੀਂ ਕਰਨਾ, ਬਥੇਰਾ ਕੀਤਾ ਮੈਂ, ਮੇਰੇ ਨਾਲ ਕੌਣ ਕਰਦਾ ਹੁੰਦਾ ਸੀਗਾ, ਮੈਂ ਕੱਲੀ ਸੀਗੀ, ਇਹ ਵੀ ਹੁਣ ਕਰੇ, ਏਦਾਂ ਜਾਂਚ ਆਉਣੀ ਆ।
ਨਾ ਕਰ, ਮੁੜ ਕੇ ਗੋਡੇ ਮੋੜੇ ਦੇਣਾ ਦੋਹਾਂ ਟਾਈਮ ਨੇ ਛੇਤੀ ਤੇਰੇ।
ਕੋਈ ਨੀ ਮੈਂ ਸਾਂਭ ਲੂੰ ਆਪੇ ਗੋਡੇ ਮੋਢੇ।
ਖਾਂਦੀ ਰਹੀ ਦਵਾਈਆਂ ਫਿਰ ਤੂੰ।
ਆਹ ਕੋਈ ਗੱਲ ਨੀ, ਅਤੀ ਸੁੱਖਣਾ ਸੁੱਖੋ ਜਾ ਕੇ ਗੁਰਦੁਆਰੇ।
ਸੁੱਖਣਾ ਸੁੱਖੋ ਜਿਹੇ ਤੇਰੇ ਲੱਛਣ ਆ ਨਾ, ਇਹੋ ਕੰਮ ਹੋਣਾ ਤੇਰੇ ਨਾਲ।
ਆਹੋ ਦਵਾਈਆਂ ਤੇ ਲਾ ਦੋ ਮੈਨੂੰ। ਆਹੋ ਹੱਦ ਹੋਈ ਤੁਹਾਡੇ ਵਾਲੇ, ਕਿਤੇ ਆਣ ਕੇ ਮੇਰੇ ਗਲ ਪੈ ਗਏ। ਕੋਈ ਕੰਮ ਕਰਨੀ ਆ?
ਉਹਦੇ ਮਗਰ ਪਈ, ਉਹਦੇ ਮਗਰ ਪਈ ਕੁੜੀ ਦੇ।
ਉਹ ਡੰਗਰ ਬੱਝੇ ਬਾਹਰ, ਜਾਓ ਜਾ ਕੇ ਪਾਣੀ ਧਾਣੀ ਡਾਓ। ਆਣ ਕੇ ਤੇ ਮੇਰੇ ਦੁਆਲੇ ਹੋ ਗਏ ਜੇ, ਕਦੀ ਕੁੜੀ ਚੰਗੀ ਆ ਤੇ ਕਦੀ ਤੁਹਾਡੀ ਭੈਣ ਚੰਗੀ ਆ, ਤੇ ਮਾੜੀ ਤੇ ਇੱਕ ਮੈਂ ਹੀ ਰਹਿ ਗਈ ਆ ਨਾ।
ਪਾਣੀ ਦਾ ਹੋਵੇ ਤੇ
ਮੇਰੇ ਗਲ ਪੈਂਦੇ ਰਹਿੰਦੇ ਨੇ ਸਾਰੀ ਦਿਹਾੜੀ ਤੁਸੀਂ ਬਸ।
ਪਤਾ ਨੀ ਕੀ ਕਾਂ ਖਾਦੇ ਇਹਨੇ ਯਾਰ, ਹੱਦ ਹੋ ਗਈ ਇਹਦੇ ਵਾਲੀ।
ਹਾਏ, ਟਾਈਮ ਕਿੰਨਾ ਹੋ ਗਿਆ? ਹਾਏ, ਮੈਂ ਤੇ ਹਜੇ ਤੱਕ ਰੋਟੀ ਵੀ ਨਹੀਂ ਬਣਾਈ ਹੈਗੀ। ਮੰਮੀ ਨੇ ਫੇਰ ਆਣ ਕੇ ਮੈਨੂੰ ਗੁੱਸੇ ਹੋਣਾ ਵਾ। ਮੰਮੀ ਨੇ ਕਹਿਣਾ ਹੌਲੀ ਹੌਲੀ ਲੱਗੀ ਰਹਿੰਦੀ ਆ। ਮੈਂ ਕੀ ਕਰਾਂ, ਡਰ ਨਾਲ ਤੇ ਮੇਰੇ ਹੱਥ ਵੀ ਨਹੀਂ ਚੱਲਦੇ ਹੈਗੇ। ਕੰਮ ਤੇ ਮੈਨੂੰ ਸਾਰਾ ਕਰਨਾ ਆਉਂਦਾ, ਪਰ ਮੰਮੀ ਨੇ ਮੈਨੂੰ ਕਦੀ ਕਿਹਾ ਹੀ ਨਹੀਂ ਹੈਗਾ। ਇੱਥੇ ਤੇ ਮੈਨੂੰ ਆਉਂਦਾ ਤੇ ਹੈਗਾ, ਪਰ ਮੇਰੇ ਡਰ ਨਾਲ ਹੱਥ ਹੀ ਨਹੀਂ ਚੱਲਦੇ ਪਏ। ਚੱਲ ਕੀ ਕਰਾਂ, ਬਣਾਉਣੀ ਆ ਜਾ ਕੇ।